ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰ ਲੈਣਾ। ਦੋਸਤੋ, ਅੱਜ ਆਪਾਂ BFA ਮੇਲੇ ਦੇ ਵਿੱਚ ਸਭ ਤੋਂ ਮਸ਼ਹੂਰ ਬੁੱਲ ਦੀ jhoti ਦਿਖਾ ਰਹੇ ਹਾਂ, ਜੋ ਕਿ ਵੀਰ ਤੁਹਾਡੇ ਸਾਹਮਣੇ ਖੜਾ ਗਾ ਕਾਲੂ ਬਘਾਣਾ। ਬਾਈ ਜੀ, ਇਹ ਵੀਡੀਓ ਤੁਹਾਨੂੰ ਵੀਰ ਕਿਸੇ ਨੇ ਅੱਜ ਤੱਕ ਨਹੀਂ ਦਿਖਾਈ ਹੋਊਗੀ। ਅੱਜ ਆਪਾਂ ਆਪਣੇ ਚੈਨਲ ਤੇ ਉਸ ਬੁੱਲ ਦੀ ਦਿਖਾ ਰਹੇ ਹਾਂ, ਜੋ ਕਿ ਤੁਹਾਨੂੰ ਸਭ ਤੋਂ ਜ਼ਿਆਦਾ Hldv ਦੇ ਵਿੱਚ ਇਸ ਟਾਈਮ ਸੀਮਨ ਮਹਿੰਗਾ ਵਿਕ ਰਿਹਾ ਹੈਗਾ ਜਿਸ ਦਾ। ਤਾਂ ਤੁਹਾਡੀ ਵੀਰ ਨਾਲ ਵੀ ਮੁਲਾਕਾਤ ਕਰਾਵਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਆਪਣਾ ਨਾਮ ਦੱਸੋ ਜੀ।
ਨਾਮ ਬਾਈ ਜੀ ਕਾਲੂ ਬਘਾਣਾ ਹੈ ਬਾਈ ਜੀ।
ਹਾਂ।
ਪਿੰਡ ਬਘਾਣਾ, ਜ਼ਿਲ੍ਹਾ ਹਿਸਾਰ ਬਾਈ ਜੀ।
ਹਾਂਜੀ ਬਾਈ ਜੀ, ਤੁਹਾਡੀ ਜਿਹੜੀ ਇਹ ਮੱਝ ਆ ਕੌਣ ਸੇ ਸੀਮਨ ਦੀ ਆ ਵੀਰ ਜੀ, ਜ਼ਰੂਰ ਦੱਸਣਾ ਵੀਰੇ। ਨਹੀਂ ਅੱਜ ਤੱਕ ਜਿੰਨੇ ਵੀ ਹਰਿਆਣੇ ਦੇ ਵਿੱਚੋਂ ਕੋਈ ਵੀ ਪਸ਼ੂ ਪਾਲਕ ਆਉਂਦਾ ਗਾ, ਆਪਣਾ ਦੁੱਧ ਜ਼ਰੂਰ ਚਵਾਈ ਕਰਾ ਦਿੰਦਾ। ਉਸ ਤੋਂ ਬਾਅਦ ਲਾਸਟ ਦੇ ਵਿੱਚ ਹਰ ਇੱਕ ਬੰਦਾ ਕਹਿ ਦਿੰਦਾ ਵੀ ਇਹ ਪੰਚਾਇਤੀ ਬੁੱਲ ਦੀ ਆ। ਤੁਸੀਂ ਇਸ ਚੀਜ਼ ਨੂੰ ਜ਼ਾਹਰ ਜ਼ਰੂਰ ਕਰੋ ਵੀਰ ਜੀ, ਆਪਣੇ ਮਨ ਨੂੰ ਸੰਤੁਸ਼ਟੀ ਹੋਊ, ਨਾਲੇ ਤਾਂ ਦੇਖਣ ਵਾਲੇ ਦਰਸ਼ਕਾਂ ਨੂੰ ਜ਼ਰੂਰ ਮਨ ਦੀ ਸੰਤੁਸ਼ਟੀ ਹੋਊਗੀ। ਵੀਰ ਜੀ, ਇਹ ਜ਼ਰੂਰ ਦੱਸੋ ਬਾਈ ਜੀ, ਦੱਸੋ ਜੀ। ਵੀਰ ਥੋੜਾ ਜਿਹਾ ਆਪਣੇ ਮੱਝ ਦੇ ਥੋੜੇ ਜਿਹੇ ਸਿੰਗਾਂ ਨੂੰ ਠੀਕ ਕਰ ਰਿਹਾ ਹੈਗਾ ਤੇ ਤੁਹਾਨੂੰ ਵੀਰ ਤੋਂ ਪੂਰੀ ਜਾਣਕਾਰੀ ਲੈ ਕੇ ਦੱਸਾਂਗੇ। ਤੇ ਜੋ ਵੀ ਕਿਸੇ ਬੁੱਲ ਨੂੰ ਮਾੜਾ ਕਹਿਣ ਵਾਲਾ ਹੈਗਾ ਤਾਂ ਜ਼ਰੂਰ ਸੁਣੋ ਜੀ। ਬਾਈ ਜੀ, ਜ਼ਰੂਰ ਦੱਸੋ ਜੀ, ਕਿਹੜੇ ਬੁੱਲ ਦੀ ਹੈ ਜੀ ਇਹ?
ਇਹ ਬਾਈ ਬੁੱਲ Hldv ਦੇ 7577 ਦੀ ਆ ਬਾਈ।
ਅੱਛਾ ਜੀ, ਇਹਦੇ ਮਗਰ ਕਾਫ ਕਿਸ ਦਾ ਹੈ ਜੀ ਹੁਣ?
ਹੁਣ ਕੋਹੀਨੂਰ ਦੀ ਕਟੜਾ ਹੈ ਬਾਈ।
ਕੋਹਿਨੂਰ ਕਾ ਕਟੜਾ। ਬਾਈ ਜੀ, ਇਹ ਪੀਕ ਲੈਵਲ ਤੇ ਕਿੰਨੇ ਦੁੱਧ ਤੇ ਚੱਲ ਰਹੀ ਹੈ ਜੀ, ਜ਼ਰੂਰ ਦੱਸੋ ਜੀ ਇਹ।
ਬਾਈ ਜੀ, ਹੁਣ ਇਹ 6 ਦੰਦ ਹੋ ਗਈ।
ਹਾਂਜੀ ਹਾਂਜੀ।
ਸੂਏ ਆ।
ਹਾਂਜੀ।
ਤੇ ਘਰੇ ਬਾਈ ਜੀ ਇਹਦੇ 22 ਪਲੱਸ ਦੁੱਧ ਤਿਆਰ ਸੀਗਾ।
ਅੱਛਾ ਜੀ।
ਹਾਂ।
ਚਲੋ ਜੀ, ਇਹ ਕਈ ਵਾਰ ਮੇਲੇ ਦੇ ਵਿੱਚ ਇਨਸਾਨ ਦੇ ਅੰਦਰ ਜਾਂ ਪਸ਼ੂ ਦੇ ਅੰਦਰ ਕਈ ਦਿੱਕਤਾਂ ਆ ਜਾਂਦੀਆਂ ਨੇ, ਜਿਹਦੇ ਕਾਰਨ ਉੱਚਾ ਨੀਵਾਂ ਇਸ ਟਾਈਮ ਵੀ ਵੀਰ ਨੇ ਆਪਦੇ ਮਨ ਦੀ
ਪਲੱਸ ਹੈਗਾ ਬਾਈ ਜੀ। 25 ਤਰੀਕ ਨੂੰ ਆਪਾਂ ਸ਼ਾਮ ਨੂੰ ਆਏ ਸੀਗੇ ਵੀਰੇ।
ਹਾਂਜੀ।
ਤੇ ਕੱਲ ਤਾਂ ਫਿਰ ਸਟ੍ਰੈਸ 'ਚ ਹੀ ਰਹੀ ਹੈ ਸਾਰਾ ਦਿਨ।
ਹਾਂਜੀ ਹਾਂਜੀ।
ਅੱਜ ਥੋੜਾ ਦਾਣਾ ਖਾਦਾ ਵੀ ਸਵੇਰੇ ਠੀਕ ਸੀਗਾ ਦੁੱਧ, ਹੁਣ ਵੀ 18 ਪਲੱਸ ਹੀ ਹੈ ਵੀਰੇ ਦੁੱਧ ਇਹਦੇ।
ਹਾਂਜੀ ਹਾਂਜੀ। ਚਲੋ ਵੀਰ ਜੀ,
ਤੇ ਪਿੱਠ ਦਿਖਾ ਦਿੰਦੇ ਆ ਵੀਰੇ ਆਪ।
ਹਾਂਜੀ ਹਾਂਜੀ, ਆ ਮੱਝ ਦੀ ਪਿੱਠ ਬਾਰੇ ਦੇਖੋ ਜੀ, ਕਿੰਨੀ ਚੌੜੀ ਆ। ਪਿੱਠ ਪੁੜਾ ਜ਼ਰੂਰ ਦੇਖੋ ਤੁਸੀਂ ਪਸ਼ੂ ਮਗਰ, ਇਹ ਦੇਖ ਸਕਦੇ ਹੋ, ਪਿੱਠ ਪੁੜਾ ਦੇਖੋ ਜੀ, ਦੇਖ ਕੇ।
ਅਡਰ ਬਾਈ ਜੀ।
ਆਰਡਰ ਵਾਈਜ਼ ਨੀਚੇ ਤੋਂ ਲੈ ਕੇ ਉੱਪਰ ਤੱਕ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਦੇਖੋ ਜੀ, ਇੱਕ ਤੁਸੀਂ ਨੇ ਸਿਰਫ ਨਾਮ ਹੀ ਸੁਣਿਆ 75 77 ਦਾ, ਉਹਦਾ ਬੱਚਾ ਨਹੀਂ ਦੇਖਿਆ ਹੋਊਗਾ। ਜੇ ਦੇਖ ਕੇ ਵੀ ਤੁਹਾਡਾ ਆਪਦਾ ਮਨ ਖੁਸ਼ ਹੋਊਗਾ।
ਬੁੱਲਾਂ ਦੀ ਪਿੱਠ ਨਹੀਂ ਮਿਲਣੀ ਵੀਰੇ।
ਹਾਂਜੀ, ਇਦਾਂ ਦੇ ਬੁੱਲ ਦੇ ਕੋਈ ਵੀ ਪਿੱਠ ਵਾਲਾ ਬੁੱਲ ਨਹੀਂ ਮਿਲੂਗਾ ਜਿਹਦੀ ਪਿੱਠ ਦੇਖੋ ਤੁਸੀਂ।
ਮੱਝ ਆ ਫਿਰ ਵੀ।
ਇਹ ਮੱਝ ਆ ਦੇਖੋ, ਕਮ ਸੇ ਕਮ ਮੈਂ ਜ਼ਿਆਦਾ ਨਹੀਂ ਕਹਿੰਦਾ, 2-2.5 ਫੁੱਟ ਦੇ ਤਕਰੀਬ ਚੌੜੀ ਹੈ ਜੀ। ਤੇ ਇਦਾਂ ਦਾ ਤੁਹਾਨੂੰ ਇੱਕ ਦੂਰੋਂ ਇਦਾਂ ਲੱਗੂਗਾ ਵੀ ਇੱਕ ਸਾਹਨ ਦੇ ਟਾਈਪ ਖੜਾ ਹੈਗਾ।
ਐ ਤੋਂ ਪਹਿਲੇ ਵੀ ਬਾਈ ਕੰਪੀਟੀਸ਼ਨ ਚ ਲਾਈ ਆਪਾਂ ਇਹ।
ਹਾਂਜੀ ਹਾਂਜੀ।
ਇਹ ਕੁਰੂਕਸ਼ੇਤਰ BFA ਚ ਪਹਿਲੇ 6 ਤੋਂ 12 ਮਹੀਨਿਆਂ ਦੀ ਕਟੜੀ ਚ ਫਸਟ ਆਈ ਸੀ ਬਾਈ।
ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਇਹ 2 ਤੋਂ 4 ਦੰਦ ਤੇ ਸੈਕਿੰਡ ਪੋਜੀਸ਼ਨ ਤੇ ਆਈ ਸੀ।
ਤੁਸੀਂ ਇਸ ਮਾਲਕ ਦਾ ਇੰਨਾ ਲਗਾਓ ਸਮਝੋ ਕਿ ਇਹ
ਤੇ ਹਾਈਟ ਵੀ ਤਕਰੀਬਨ ਬਾਈ ਜੀ ਮੇਰੀ 5-7 ਦੀ ਆ, ਲਗਭਗ 5-4 ਦੇ ਆਸ-ਪਾਸ ਹਾਈਟ ਵੀ ਆ ਬਾਈ।
ਆਪਾਂ ਇਸੀ ਵੀਰ ਨੂੰ ਆਪਾਂ ਬਰੀਡਰ ਕਹਿ ਸਕਦੇ ਹਾਂ, ਜੋ ਕਿ ਇਸਨੇ ਆਪਣੇ ਘਰੇ ਹੀ ਕੱਟੀ ਪੈਦਾ ਕੀਤੀ ਸੀ। ਪਹਿਲੀ ਵਾਰ ਵੀਰ ਨੇ ਆਪਦੇ ਹਾਂ, ਖੁਦ ਹੀ ਸੀਮਨ ਲਾਇਆ ਸੀ ਤੇ ਪਹਿਲੀ ਵਾਰ ਵੀਰ ਨੇ ਆਪਣੇ ਘਰੇ ਬੱਚਾ ਦਿੱਤਾ, ਤਾਂ ਉਸ ਤੋਂ ਬਾਅਦ ਵੀਰ ਨੇ ਸੁਖਵਿੰਦਰ ਸਿੰਘ ਨੂੰ ਬਠਿੰਡੇ ਦੇ ਲਾਗੇ ਸੇਲ ਕਰਤੀ ਸੀ।
ਸੀਮਨ ਦਿਓ ਵੀ ਬਾਈ।
ਉਸ ਤੋਂ ਬਾਅਦ ਫਿਰ Sunil Juglan ਦੁਬਾਰੇ ਵਾਪਸ ਲਿਆਇਆ ਸੀ। Sunil Juglan ਤੋਂ ਦੁਬਾਰਾ ਫੇਰ ਵੀਰ ਨੇ ਆਪਣੇ ਘਰੇ
ਇਹ ਹੁਣ ਸੁਨੀਲ ਕੋਲੇ ਆ, ਜੁਗਲਾਨ ਵਾਲੇ।
ਹਾਂ, Sunil Juglan ਦੇ ਕੋਲੇ ਹੈ ਜੀ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।